ਵੋਲਸ ਏਸ਼ੀਆ ਟੀਵੀ ਯਰ ਟਾਈਮ ਯਰ ਨਿਊਜ਼ ਦੇਖੋ ਪਿਛਲੇ ਕਈ ਦਿਨਾਂ ਤੋਂ ਲੁਧਿਆਣਾ ਵੈਸਟ ਦੇ ਵਿੱਚ ਸਾਰੀਆਂ ਪਾਰਟੀਆਂ ਔਰ ਸਾਰੀਆਂ ਪਾਰਟੀਆਂ ਦੇ ਵਰਕਰ ਆਪੋ ਆਪਣੀ ਕੈਂਪੇਨ ਕਰ ਰਹੀਏ ਸੀਗੀਆਂ ਔਰ ਜਿਸ ਤਰੀਕੇ ਦੇ ਨਾਲ ਇੱਕ ਤਰਫਾ ਕੈਂਪੇਨ ਸ਼੍ਰੀ ਸੰਜੀਵ ਅਰੋੜਾ ਔਰ ਆਵਾਦੀ ਪਾਰਟੀ ਦੇ ਹੱਕ ਦੇ ਵਿੱਚ ਚੱਲੀ ਉਸ ਤੋਂ ਆਵਾਦੀ ਪਾਰਟੀ ਦੀ ਜਿੱਤ ਹੈ ਜਿਹੜੀ ਉਹ ਸਪਸ਼ਟ ਨਜ਼ਰ ਆ ਰਹੀ ਹੈ ਜਿਸ ਤੋਂ ਘਬਰਾ ਕੇ ਅੱਜ ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਉਮੀਦਵਾਰ ਸ਼੍ਰੀ ਭਾਰਤ ਕੁਸ਼ਨ ਆਸ਼ੂ ਜਿਨੇ ਪੁਲਿਸ ਦੇ ਨਾਲ ਗੁੰਡਾਗਰਦੀ ਕੀਤੀ ਹੈ ਔਰ ਉਹ ਵੀ ਉਸ ਸਮੇਂ ਕਿ ਜਦ ਇੱਕ ਵਿਅਕਤੀ ਇੱਕ ਗਰੀਬ ਘਰ ਦਾ ਮੁੰਡਾ ਜਿਸ ਨੂੰ ਉਹਨਾਂ ਦੇ ਕੁਝ ਕਾਂਗਰਸ ਦੇ ਕੁਝ ਵਰਕਰਾਂ ਨੇ ਕੁੱਟਿਆ ਮਾਰਿਆ ਤੇ ਜਦੋਂ ਪੁਲਿਸ ਨੇ ਉਹਨੂੰ ਇਨਵੈਸਟੀਗੇਟ ਕਰਨਾ ਚਾਹਿਆ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਆਸ਼ੂ ਜੀ ਨੇ ਉਹਨਾਂ ਦੇ ਨਾਲ ਪੁਲਿਸ ਨਾਲ ਧੱਕਾ ਮੁਕੀ ਕੀਤੀ ਹੈ ਮੈਂ ਸਮਝਦਾ ਕਿ ਇਹ ਬੇहद ਨਿੰਦਨਯੋਗ ਹੈ ਮੈਂ ਇਹ ਮੰਨ ਕੇ ਚਾਹਦਾ ਕਿ ਕਾਂਗਰਸ ਆਪਦੇ ਪੁਰਾਣੇ ਕਲਚਰ ਤੋਂ ਕਿ ਨਸ਼ੇਵੰਡੋ ਸ਼ਰਾਬਾਂਵੰਡੋ ਔਰ ਲੋਕਾਂ ਦੇ ਜ਼ਮੀਰ ਖਰੀਦਣ ਦੀ ਕੋਸ਼ਿਸ਼ ਕਰੋ ਤੇ ਫਿਰ ਜੇ ਕੋਈ ਨਾਂ ਖਰੀਦਿਆ ਜਾਵੇ ਤੇ ਉਸ ਤੋਂ ਬਾਅਦ ਧੱਕਾ ਕਰੋ ਇਹ ਕਾਂਗਰਸ ਦੇ ਕਲਚਰ ਦੇ ਵਿੱਚ ਹੈ ਮੈਂ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਔਰ ਉਹਨਾਂ ਦੇ ਵਰਕਰਸ ਨੂੰ ਬੇਨਤੀ ਕਰੂੰਗਾ ਕਿ ਬੜੇ ਸ਼ਾਂਤੀਪੂਰਨ ਤਰੀਕੇ ਦੇ ਨਾਲ ਕੱਲ ਦੀ ਇਲੈਕਸ਼ਨ ਹੈ ਜਿਹੜੀ ਉਹ ਨੇਪਰੇ ਚੜਾ ਲੰਦੋ ਮਤਵਤਾਂ ਦਾ ਮਤਲਬ ਹੁੰਦਾ ਹੈ ਕਿ ਵਰਕਰ VOTER ਪੋਲਿੰਗ ਬੂਥ ਦੇ ਅੰਦਰ ਜਾ ਕੇ ਆਪਣੇ ਮਨ ਮੁਤਾਬਕ ਵੋਟ ਹੈ ਜਿਹੜੀ ਉਹ ਪਾ ਕੇ ਆਵੇ ਨਾ ਕਿ ਇਹੋ ਜਿਹੇ ਗੁੰਡਾਗਰਦੀ ਦੇ ਨਾਲ ਕਿਸੇ ਨੂੰ ਵੋਟ ਪਾਉਣ ਦੇ ਲਈ ਮਜਬੂਰ ਕੀਤਾ ਜਾ ਸਕਦਾ ਸੋ ਸ਼ਾਂਤੀਪੂਰਵ ਤਰੀਕੇ ਨਾਲ ਕੱਲ ਦੀ ਕਮਿਟੀ ਜਿਹੜੀ ਇਲੈਕਸ਼ਨ ਹੈ ਉਹ ਹੋਣੀ ਚਾਹੀਦੀ ਹੈ ਔਰ ਕਾਂਗਰਸ ਨੂੰ ਮੈਂ ਕਹੂੰਗਾ ਕਿ ਉਹ ਇਹੋ ਜੀਆਂ ਹਰਕਤਾਂ ਤੋਂ ਗੁਰੇਜ਼ ਕਰੇ ਤਾਂ ਕਿ ਇੱਕ ਸ਼ਾਂਤੀਪੂਰਵ ਮਾਹੌਲ ਦੇ ਵਿੱਚ ਕੱਲ ਦੀ ਇਲੈਕਸ਼ਨ ਉਹ ਪੂਰਨ ਚੜ ਸਕੇ